ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਇੱਕ ਗੱਡੀ ਤੁਹਾਨੂੰ ਦਿਖਾ ਦਾਂਗੇ, Alto K10 ਗੱਡੀ ਆ ਦੋਸਤੋ, ਠੀਕ ਆ, ਜੈਨੂਅਨ ਚੱਲੀ ਆ। ਸੋ ਆਲ ਰਾਊਂਡ ਤੋਂ ਮੈਂ ਇੱਕ ਵਾਰੀ ਤੁਹਾਨੂੰ ਪੂਰੀ ਦਿਖਾ ਦਿੰਦਾ, ਪੂਰੀ ਗੱਲਬਾਤ ਕਰ ਲਾਂਗੇ। ਸੋ ਵਿਜ਼ਿਟ ਜਿਹੜੀ ਆ ਦੋਸਤੋ, ਤੁਸੀਂ ਪਿੰਡ ਡੱਲ ਕਰਨੀ ਆ, ਦਲੇਰੀ ਵਾਂ ਪਿੰਡ ਬਿਲਕੁਲ ਨਜ਼ਦੀਕ ਆ। ਬਾਈ ਦਲੇਰ ਸਿੰਘ ਬਾਠ ਓਨਰ ਆ। ਸੋ ਪੂਰੀ ਇਨਫੋਰਮੇਸ਼ਨ ਜਿਹੜੀ ਆ ਦੋਸਤੋ ਉਹਨਾਂ ਤੋਂ ਲੈ ਲਾਂਗੇ। ਫਿਲਹਾਲ ਤੁਸੀਂ ਜਿਹੜੀ ਆ ਚਾਰ ਚੁਫੇਰਿਓਂ ਤੁਹਾਨੂੰ ਗੱਡੀ ਦਿਖਾ ਦਿੰਨੇ ਆ। ਵਿਕਾਊ ਆ, ਵਿਕਰੀ ਦੇ ਲਈ ਅਵੇਲੇਬਲ ਆ। 46 ਤਰਨਤਾਰਨ ਨੰਬਰ ਆ ਦੋਸਤੋ, PB 46 Tarn Taran number ਆ। K10 ਗੱਡੀ ਆ, VXI model ਆ, ਠੀਕ ਹੈ ਜੀ। ਸੋ ਪੈਟਰੋਲ ਮਾਡਲ ਹੈਗਾ ਜੀ। ਥੋੜਾ ਇੰਟਰਨਲੀ ਤੁਹਾਨੂੰ ਦਿਖਾ ਦਿੰਦੇ ਆ, ਅੰਦਰੋਂ ਮਾੜੀ ਝਾਤ ਮਰਾਉਣੇ ਆ। ਸ਼ੀਟ ਕਵਰ ਵੇਖ ਸਕਦੇ ਹੋ, ਮੈਟਿੰਗ ਜਿਹੜੀ ਆ ਦੋਸਤੋ ਬਿਲਕੁਲ ਪ੍ਰੋਪਰ ਮੈਟਿੰਗ ਹੋਈ ਆ, ਬਹੁਤ ਸਫਾਈ ਆ, ਠੀਕ ਹੈ ਜੀ। A1 condition. ਆਹ ਦੇਖੋ, ਆਹ ਦੇਖੋ ਜੀ, ਠੀਕ ਹੈ, ਬਿਲਕੁਲ ਲੈਦਰ ਮੈਟਿੰਗ ਆ। ਥੱਲੇ ਜਿਹੜੀ ਦੋਸਤੋ ਸ਼ੀਟ ਕਵਰ ਆ, ਇਹ ਲੈਦਰ ਸ਼ੀਟ ਕਵਰ ਨੇ ਤੇ ਮੈਟਿੰਗ ਹੋਈ ਆ, ਬਹੁਤ ਸਫਾਈ ਆ। ਇੰਟਰਨਲੀ ਵੇਖ ਲਈਏ ਤੇ ਬਾਹਰੋਂ ਵੇਖ ਲਈਏ ਤੇ ਬਿਲਕੁਲ ਜਿਹੜੀ ਦੋਸਤੋ ਸਾਫ਼ ਗੱਡੀ ਆ। ਇੱਕ ਵੀ ਪੀਸ ਜਿਹੜਾ ਕਹਿ ਲਈਏ, ਬੰਪਰ ਟੂ ਬੰਪਰ ਦੀ ਗੱਲ ਕਰ ਲਈਏ, ਨੋ ਪੇਂਟ, ਠੀਕ ਆ ਜੀ, ਕਿਸੇ ਤਰ੍ਹਾਂ ਦਾ ਕੋਈ ਪੇਂਟ ਨਹੀਂ ਹੋਇਆਗਾ, ਓਰੀਜਨਲ ਹੈਗੀ ਆ। ਓਵਰਆਲ ਅਸੈਸਰੀ ਜਿੰਨੀ ਵੀ ਹੈਗੀ ਆ ਸਾਰੀ ਓਰੀਜਨਲ ਆ, ਬਿਲਕੁਲ ਗੱਡੀ ਦੇ ਨਾਲ ਦੀ ਆ। ਤੇ ਚੱਲੀ ਉਹ ਵੀ ਤੁਸੀਂ ਵੇਖ, ਠੀਕ ਹੈ ਜੀ, ਆਹ ਦੇਖ ਲਓ ਜੀ, 48,000 ਸਮਥਿੰਗ ਕੋਈ 90 ਕੁ ਕਿਲੋਮੀਟਰ ਚੱਲੀ ਆ, ਰਨ ਹੋਈ ਆ, ਠੀਕ ਹੈ ਜੀ। 48,000 ਜਿਹੜੀ ਜੈਨੂਅਨ 48,000 ਚੱਲੀ ਆ। ਤੇ ਏਸੀ ਹੀਟਰ ਬਿਲਕੁਲ A1 condition ਆ, ਏਸੀ ਹੀਟਰ ਦੀ ਬਿਲਕੁਲ ਤਸੱਲੀ ਆ, ਕੋਈ ਵੀਰ ਆਵੇ ਆਪਦੀ ਚੈੱਕ ਕਰ ਸਕਦਾ, ਚਲਾ ਕੇ ਦੇਖ ਸਕਦਾ, ਠੀਕ ਆ। ਫਰੰਟ ਲੁੱਕ ਆ ਹੈਗੀ ਆ, ਠੀਕ ਹੈ ਜੀ। ਬਾਕੀ ਕ੍ਰੋਮ ਕਰਾਮ ਤੁਸੀਂ ਆ ਵੇਖ ਲਓ, ਬਿਲਕੁਲ ਨਿਊ ਕ੍ਰੋਮ ਆ, ਠੀਕ ਆ ਜੀ। A1 condition, ਥੋੜੀ ਘੱਟ ਹੀ ਚੱਲੀ ਆ, ਜੈਨੂਅਨ ਹੀ ਚੱਲੀ ਆ। ਬਾਕੀ ਤੁਸੀਂ ਵੇਖ ਸਕਦੇ ਹੋ ਫੋਗ ਲਾਈਟਾਂ ਵਗੈਰਾ ਉਹ ਵੀ ਨਹੀਂ ਹਜੇ ਕਢਵਾਈਆਂ, ਠੀਕ ਹੈ ਜੀ, ਆ ਵੇਖ ਸਕਦੇ ਹੋ। ਤੇ ਬਿਲਕੁਲ ਸ਼ੀਸ਼ਾ ਗਲਾਸ ਵਗੈਰਾ ਸਾਰੇ ਓਵਰਆਲ ਤੁਸੀਂ ਚੈੱਕ ਕਰ ਲਓ। ਜਿਹੜੇ ਦੋਸਤੋ 6 ਬਿਲਕੁਲ ਸ਼ੀਸ਼ੇ ਹੈਗੇ ਆ, ਫਰੰਟ ਬੈਕ, ਚਾਰ ਵਿੰਡੋ ਸਾਈਡ ਦੇ, ਠੀਕ ਆ। ਬਿਲਕੁਲ ਇੱਕੋ ਨੰਬਰ ਆ, ਇੱਕੋ ਮੋਹਰ ਆ, ਕੋਈ ਰਿਪਲੇਸ ਨਹੀਂ ਹੋਇਆਗਾ, ਕੋਈ ਚੇਂਜ ਨਹੀਂ ਹੋਇਆਗਾ, ਠੀਕ ਆ। ਤੇ ਸਭ ਤੋਂ ਪਹਿਲਾਂ ਦਲੇਰ ਬਾਠ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਚੜ੍ਹਦੀ ਕਲਾ ਜੀ।
Alto K10 ਗੱਡੀ ਆ, VXI model.
ਹਾਂਜੀ।
ਪੈਟਰੋਲ ਪਰ?
ਹਾਂਜੀ।
ਫਿਊਲ ਪੈਟਰੋਲ ਹੈ ਜੀ?
ਹਾਂਜੀ।
ਤੇ ਹੈ ਨੰਬਰ PB 46 Tarn Taran.
ਹਾਂਜੀ, ਤਰਨਤਾਰਨ ਦਾ। ਇਹ ਨਾ ਆਪਣੇ ਚਾਚੇ ਦੇ ਕਾਕੇ ਤੋਂ ਲਈ ਆ, ਉਹ ਫੌਜ 'ਚ ਹੋਇਆ ਹੈ।
ਅੱਛਾ ਜੀ।
ਉਹਨਾਂ ਦੇ ਦਾਜ ਦੀ ਗੱਡੀ ਆਈ ਹੈ, ਕੋਈ ਇਹਦੇ ਵਿੱਚ ਹੇਰਾ ਫੇਰੀ ਨਹੀਂ ਹੈਗੀ, ਕੋਈ ਕਾਗਜ਼ਾਂ 'ਚ ਨਹੀਂ ਕੋਈ ਪ੍ਰੋਬਲਮ ਹੈਗੀ।
ਠੀਕ ਹੈ ਜੀ। ਹਾਂਜੀ।
ਇਹ ਹੈਗੀ ਆ ਜੀ, ਆਹ ਕਾਕੇ ਨੂੰ ਪੁੱਛਦੇ ਕਿੰਨੇ ਮਹੀਨੇ ਉੱਤੇ ਆ 16 ਤੋਂ।
ਆ ਦਿਖਾ ਦਿੰਦੇ ਆ।
ਦਿਖਾ ਦਿਓ ਨਾਲ।
ਆਰਸੀ ਜਿਹੜੀ ਹੈ ਦੋਸਤੋ ਆ ਤੁਸੀਂ ਦੇਖ ਸਕਦੇ ਹੋ, ਆਰਸੀ ਵੇਖ ਸਕਦੇ ਹੋ ਤੁਸੀਂ।
ਸਾਰਾ ਕੁਝ ਕਲੀਅਰ ਤਾਈ।
ਰਜਿਸਟਰਡ ਡੇਟ ਹੈਗੀ ਆ 30/9/2016, ਠੀਕ ਹੈ ਜੀ। 30 ਤਰੀਕ ਨੂੰ 9ਵੇਂ ਮਹੀਨੇ 2016 ਦੇ ਵਿੱਚ ਜਿਹੜੀ ਆ ਦੋਸਤੋ ਰਜਿਸਟਰਡ ਹੋਈ ਆ।
ਤੇ ਫਿਊਲ ਪੈਟਰੋਲ ਹੈਗਾ, ਠੀਕ ਹੈ ਜੀ। ਤੇ ਕਲਰ, ਬਾਡੀ ਕਲਰ ਵੇਖ ਸਕਦੇ ਹੋ ਤੁਸੀਂ, ਥੋੜ੍ਹਾ ਜਿਹਾ ਪਾਊਜ਼ ਕਰਕੇ ਜਿਹੜਾ ਤੁਸੀਂ ਦੇਖ ਲਿਓ, ਠੀਕ ਹੈ ਜੀ, ਓਵਰਆਲ ਪੜ੍ਹ ਲਿਓ। ਤੇ ਜੋ ਲੋਨ ਹੈ ਸੀਗਾ, ਠੀਕ ਹੈ ਜੀ, ਲੋਨ ਸੀਗਾ, ਉਹ ਤੁਸੀਂ ਆ ਦੇਖ ਸਕਦੇ ਹੋ, ਕਾਪੀ ਦੀ ਚਿੱਪ ਦੇ ਉੱਪਰ ਲਿਖਿਆ HDFC bank limited, ਠੀਕ ਹੈ ਜੀ, 2016। ਉਸ ਤੋਂ ਬਾਅਦ 35 ਨੰਬਰ ਜਿਹੜਾ ਫਾਰਮ ਹੈਗਾ ਜੀ, ਉਹ ਬਿਲਕੁਲ ਤੁਸੀਂ ਆ ਦੇਖ ਸਕਦੇ ਹੋ, ਠੀਕ। ਕਲੀਅਰੈਂਸ ਦਾ ਜਿਹੜਾ ਦੋਸਤੋ ਬਿਲਕੁਲ ਨਾਲ ਨੱਥੀ ਕੀਤਾ ਹੈਗਾ, ਠੀਕ ਹੈ ਜੀ। 35 ਨੰਬਰ ਫਾਰਮ ਆ ਤੇ ਠੀਕ ਹੈ ਜੀ। ਬਾਕੀ ਆ ਤੁਹਾਡੇ ਸਾਹਮਣੇ ਆ ਪੂਰਾ ਜੋ ਵੀ ਦੋਸਤੋ ਓਰੀਜਨਲ ਸਰਟੀਫਿਕੇਟ ਨੇ, ਡਾਕੂਮੈਂਟ ਹੈਗੇ, ਉਹ ਤੁਹਾਨੂੰ ਨਾਲ ਦਿੱਤੇ ਜਾਣਗੇ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰ ਲਈਏ, ਕਿਸੇ ਵੀਰ ਨੇ ਆਪਣੇ ਨਾਮ ਟਰਾਂਸਫਰ ਕਰਨੀ ਹੈ, ਜਿਹੜਾ ਵੀਰ ਅੱਗੇ ਨੈਕਸਟ ਓਨਰ ਹੋਵੇਗਾ, ਠੀਕ ਹੈ ਜੀ, transfer ownership of a motor vehicle, ਤੁਸੀਂ ਆਪਦਾ ਪੂਰਾ ਡਾਕੂਮੈਂਟ ਭਰ ਕੇ ਥੱਲੇ ਸਿਗਨੇਚਰ ਆਲਰੇਡੀ ਕੀਤੇ ਹੋਏ ਆ, ਠੀਕ ਹੈ ਜੀ। ਤੇ ਬਿਲਕੁਲ ਬਾਈ ਦਲੇਰ ਬਾਠ ਦੇ ਰਿਲੇਟਿਵ ਦੇ ਵਿੱਚ ਆ ਬਿਲਕੁਲ ਸਿਗਨੇਚਰ ਹੋਏ ਆ। ਤੁਸੀਂ ਆਪਦਾ ਫਾਰਮ ਫਿਲ ਕਰਕੇ ਹੋਰ ਕੋਈ ਫਾਰਮੈਲਿਟੀ ਹੈਗੀ ਆ, ਪੂਰੀ ਕਰ ਸਕਦੇ ਹੋ, ਠੀਕ ਹੈ ਜੀ, ਬਿਲਕੁਲ।
ਹਾਂ, ਕਿਸੇ ਤਰ੍ਹਾਂ ਦੀ ਤੰਗੀ ਨਹੀਂ ਕਿਸੇ ਭਰਾ ਨੂੰ ਆ ਸਕਦੀ ਵੀ ਜਾਣੀ ਪੈਸੇ ਦੇਣੇ ਆ ਤੇ ਤੰਗੀ ਆਊ ਕਿਸੇ ਗੱਲ ਦੀ।
ਬਾਕੀ ਬੀਮਾ ਥੋੜ੍ਹਾ ਜਿਹਾ, ਬੀਮਾ ਕਹਿ ਲਈਏ ਚਾਹੇ ਆਪਾਂ ਕਹਿ ਲਈਏ ਦੂਜਾ ਬੀਮੇ ਦਾ, ਇਹ ਐਕਸਪਾਇਰ ਹੋਇਆ ਤੇ ਪੋਲੂਸ਼ਨ ਜਿਹੜਾ ਉਹ ਐਕਸਪਾਇਰ ਹੋਇਆ, ਤੁਸੀਂ ਉਹ ਆਪਦਾ ਨਿਊ ਜਿਹੜਾ ਦੋਸਤੋ ਇੰਪਲੀਮੈਂਟ ਕਰ ਸਕਦੇ ਹੋ, ਜਾਰੀ ਕਰ ਸਕਦੇ ਹੋ, ਠੀਕ ਆ।
ਹਾਂਜੀ ਹਾਂਜੀ।
ਤੇ ਬਾਠ ਸਾਹਿਬ, ਬਾਕੀ ਏਸੀ ਹੀਟਰ ਮੈਂ ਦੱਸਦਾ ਵੀ ਬਿਲਕੁਲ ਓਕੇ, ਬਿਲਕੁਲ ਮਾਰਾ ਸਲਫ ਮਾਰ ਕੇ।
ਹਾਂ, ਚੱਲਦਾ, ਚਲਾ ਕੇ ਵਿਖਾ ਦਿਓ ਬਿਲਕੁਲ। ਹਾਂ, ਤੁਸੀਂ ਆਪ ਪੜ੍ਹੇ ਲਿਖੇ ਜੇ, ਆਪ ਚਲਾ ਕੇ ਵਿਖਾ ਦਿਓ।
ਹਾਂਜੀ ਹਾਂਜੀ, ਕੋਈ ਗੱਲ ਨਹੀਂ,
ਹਾਂ, ਕਿਉਂ ਮੈਨੂੰ ਥੋੜ੍ਹੀ ਜਿਹੀ ਇਹਨਾਂ ਗੱਲਾਂ ਬਾਰੇ ਜਾਣਕਾਰੀ ਘੱਟ ਆ, ਪਰ ਵੈਸੇ ਜਿਹੜੀ ਚੀਜ਼ ਓਕੇ ਆ, ਕੋਈ ਕਿਸੇ ਦਾ ਲਾਮਾ ਨਹੀਂ ਹੈਗਾ।
ਹਾਂ ਬਿਲਕੁਲ ਜੀ,
ਹਾਂ, ਆਵਾਜ਼ ਬੂਝ ਐ ਬਿਲਕੁਲ ਓਕੇ ਗੱਡੀ।
ਬਿਲਕੁਲ। ਸੋ ਬਾਕੀ ਦੋਸਤੋ ਆ ਔਨ ਕਰ ਦਿੰਦੇ ਆਪਾਂ ਏਸੀ, ਠੀਕ ਆ, ਏਸੀ ਔਨ ਕਰ ਦਿੱਤਾ।
ਹਾਂ,
ਕੂਲਿੰਗ ਜਿਹੜੀ ਆ ਦੋਸਤੋ, ਠੀਕ ਆ, ਇੰਸਟੈਂਟ ਜਿਹੜੀ ਕੂਲਿੰਗ ਹੁੰਦੀ ਆ, ਉਸੇ ਟਾਈਮ ਜਿਹੜੀ ਕੂਲਿੰਗ ਆ, ਠੀਕ ਆ। ਮੋਸਟਲੀ ਕਈ ਨਾ ਗੱਡੀਆਂ ਦੇ ਵਿੱਚ, ਨਿਊ ਕਾਰ ਦੇ ਵਿੱਚ ਦੇਖ ਲਈਏ, ਥੋੜ੍ਹੀ ਜੀ ਕੂਲਿੰਗ ਆ, ਕੋਈ ਸਕਿੰਟਾਂ ਦਾ ਕਹਿ ਲਿਓ ਜਾਂ ਮਿੰਟ ਦਾ ਫਰਕ ਪੈਂਦਾ, ਪਰ ਇੰਸਟੈਂਟ ਜਿਹੜੀ ਕੂਲਿੰਗ, ਠੀਕ ਹੈ। ਤੇ ਹੀਟਰ ਵੀ ਜਿਹੜਾ ਇੰਸਟੈਂਟ ਜਿਹੜਾ ਵਰਕ ਕਰਦਾ, ਬਲਕਿ ਆਉਣ ਵਾਲੇ ਸੀਜ਼ਨ ਦੇ ਵੇਖ ਲਈਏ, ਬਿਲਕੁਲ ਸਿਆਲ ਨੂੰ ਵੇਖ ਲਈਏ ਤਾਂ ਹੀਟਰ ਏਸੀ ਦੇ ਇੱਕ ਪੈਸਾ ਲਾਉਣ ਦੀ ਲੋੜ ਨਹੀਂ, ਓਵਰਆਲ ਗੱਡੀ ਦਾ ਕਿਸੇ ਇੱਕ ਰੁਪਈਆ ਲਾਉਣ ਦੀ ਲੋੜ ਨਹੀਂ। ਸਰਵਿਸ ਵੈਸੇ ਹੋਈ ਸੀ ਆਪਣੇ?
ਨਹੀਂ ਹੋਣ ਵਾਲੀ ਹੁਣ ਮੇਰੇ ਖਿਆਲ ਨਾਲ ਵਾਹਵਾ ਚਿਰ ਹੋ ਗਿਆ, ਕੋਈ ਆਪਾਂ ਘੱਟ ਚਲਾਉਂਦੇ ਆ। ਆਪਣੇ ਕੋਲ ਨਾ ਮੋਟਰਸਾਈਕਲ ਆਪਣਾ ਵਪਾਰ ਦਾ ਚੱਕਰ, ਤੁਸੀਂ ਵੀਡੀਓ ਪਾਉਂਦੇ ਜੇ ਆਪਣੀਆਂ, ਆਪਾਂ ਗੱਡੀ ਬਹੁਤ ਜ਼ਿਆਦਾ ਘੱਟ ਕੱਢਦੇ ਆ।
ਬਿਲਕੁਲ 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 ਬਿਲਕੁਲ, ਘੱਟ ਕੱਢਦੇ।
ਉਹ ਮੁੰਡਾ ਵੀ ਜਾਣੀ ਡਿਊਟੀ ਤੇ ਆ, ਉਹ ਵੀ ਘੱਟ ਕੱਢਦਾ ਸੀ ਗੱਡੀ, ਗੱਡੀ ਖੜੀ ਜ਼ਿਆਦੀ ਰਹੀ ਆ।
ਬਿਲਕੁਲ।
ਹਾਂ, ਬਾਕੀ ਚੱਲਣ ਚੱਲਣ ਬਹੁਤ ਜ਼ਿਆਦਾ ਸਾਫ਼ ਆ, ਜਿੰਨੀ ਸਿਫਤ ਕਰੀ ਓਨੀ ਥੋੜੀ ਇਹਦੀ।
ਲਓ ਜੀ, ਠੀਕ ਆ, ਤੇ ਬਿਲਕੁਲ ਬਾਕੀ ਥੋੜ੍ਹਾ ਜਿਹਾ ਆ ਡਾਕੂਮੈਂਟ ਚੱਕ ਲਓ ਜੀ, ਥੋੜ੍ਹਾ ਜਿਹਾ ਆਪਾਂ ਤੁਹਾਨੂੰ ਬੋਨਟ ਚੱਕ ਕੇ ਦਿਖਾ ਦਿੰਦੇ ਹਾਂ।
ਹਾਂਜੀ, ਵੇਦਾ ਗੱਡੀ ਉਹ
ਆਹ ਦੇਖੋ, ਆਹ ਚੱਕ ਲਓ ਜੀ, ਕੁਛ ਕੰਡੀਸ਼ਨ ਜਿਹੜੀ ਆ ਅੰਦਰ ਦੀ ਕੰਡੀਸ਼ਨ ਆ ਹੈਗੀ ਹੈ ਜੀ, ਠੀਕ ਆ।
ਬੈਟਰੀ ਵੀ ਬਿਲਕੁਲ ਨਵੀਂ ਹੈ।
ਐਨ ਸਾਇਲੈਂਟ ਇੰਜਨ ਆ ਬਿਲਕੁਲ, ਕੋਈ ਐਕਸਟਰਾ ਨੋਇਸ ਨਹੀਂ ਹੈਗੀ ਜੀ, ਬਿਲਕੁਲ ਸਾਇਲੈਂਟ ਇੰਜਨ, ਚੱਲਦੀ ਦਾ ਪਤਾ ਨਹੀਂ ਲੱਗਦਾ ਕਿਉਂਕਿ ਦੋਸਤੋ ਬਿਲਕੁਲ ਨਿਊ ਕੰਡੀਸ਼ਨ ਟਾਈਪ ਆ, ਠੀਕ ਹੈ ਜੀ। ਤੇ ਰੇਟ ਪੜਤਾ ਵੀ ਪੁੱਛ ਲਾਂਗੇ, ਬਾਕੀ ਤੁਸੀਂ ਸਰਵਿਸ ਬਾਈ ਕਹਿੰਦਾ ਵੀ ਕਰਾਉਣੀ ਆ, ਸਰਵਿਸ ਥੋੜਾ ਟਾਈਮ ਪਹਿਲਾਂ ਹੋਈ ਸੀ, ਬੈਟਰੀ ਬੂਟਰੀ ਨਵੀਂ ਆ ਬਿਲਕੁਲ, ਪਹਿਲੇ ਸਲਫ ਤੇ ਕੋਈ ਰਾਉਂਡ ਨਹੀਂ ਲੈਂਦੀ ਗੀ, ਸੈਲਫ ਸਟਾਰਟ ਹੈਗੀ ਆ ਗੱਡੀ।
ਹਾਂ, ਖੜੀ ਆਪਾਂ ਸਟਾਰਟ ਕੀਤੀ, ਉਸੇ ਸਟਾਰਟ ਹੋ ਗਈ ਹੈ। ਬਰਾਂਡੇ ਹੀ ਖੜੀ, ਮਹੀਨਾ ਹੋ ਗਿਆ ਇਹਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਤੇ ਕਰ ਦੋ ਬੰਦ। ਅੱਛਾ ਬਾੜ ਸਾਹਿਬ, ਕਿੰਨਾ ਮੁੱਲ, ਕੀ ਡਿਮਾਂਡ ਕੀ ਕਰਦੇ ਫਿਰ ਇਹਦੀ ਲੈਣ ਤੋਂ?
ਇਹਦੀ ਡਿਮਾਂਡ ਹੈਗੀ ਰਾਜਵੀਰ 2,70,000 ਰੁਪਈਆ।
ਅੱਛਾ ਜੀ,
ਆਪਾਂ ਇਹਦੇ ਚੋਂ 10,000 ਰੁਪਈਆ ਛੱਡਾਂਗੇ, 2,60,000 ਦੀ ਆਪਾਂ ਗੱਡੀ ਦੇ ਦਿਆਂਗੇ।
ਅੱਛਾ, 2,60,000 ਦੀ।
ਹਾਂ, ਕੋਈ ਕਾਗਜ਼ਾਂ 'ਚ ਆਪਾਂ ਇੱਥੇ ਬੈਠੇ ਹਾਂ, ਕੋਈ ਵੀ ਹੇਰਾ ਫੇਰੀ ਹੋਵੇ ਆਪਾਂ ਜ਼ਿੰਮੇਵਾਰ ਹਾਂ।
ਹੂੰ ਹੂੰ ਨਹੀਂ, ਡਾਕੂਮੈਂਟ ਤਾਂ
ਆਪਣੇ ਤੋਂ ਉਸੇ ਵੇਲੇ ਆਪਣੇ ਪੈਸੇ ਦਵੇ, ਆਪਦੇ ਨਾਂ ਕਰਵਾ ਕੇ ਖੜੀ।
ਹੂੰ ਹੂੰ
ਸਾਰੇ ਕਾਗਜ਼ ਇਹਦੇ ਵਿੱਚ ਰੱਖੇ ਆਪਾਂ ਲਿਆ ਕੇ,
ਜੇ ਕਿਸੇ ਵੀਰ ਨੇ ਨਾਮ ਕਰਾਉਣੀ, ਉਹ ਨਾਮ ਕਰਾ ਕੇ ਦਾਂਗੇ ਆਪਾਂ।
ਹਾਂ ਹਾਂ ਹਾਂ,
ਨਾ ਕਰਵਾਉਣੀ ਉਹ ਆਪਣੀ ਜ਼ਿੰਮੇਵਾਰੀ, ਕੋਈ ਕਿਸੇ ਰਕਮ ਦਾ ਉਹਨੂੰ ਦਿੱਕਤ ਨਾ ਆਊਗੀ, ਕੋਈ ਉਹਦਾ ਖਰਚਾ ਨਾ ਆਊਗਾ ਵੀ ਆਣ ਕੇ ਉਹ ਐਡੀ ਦੂਰੋਂ ਆਵੇ, ਉਹਨੂੰ ਆਪਾਂ ਦੋ ਚਾਰ ਗੇੜੇ ਮਰਾਈਏ, ਉਹ ਵੀ ਕੰਮ ਨਹੀਂ ਆਪਾਂ ਕਰਨਾ।
ਬਿਲਕੁਲ ਬਿਲਕੁਲ। ਹੂੰ
ਉਹ ਆਪਾਂ ਪਹਿਲਾਂ ਉੱਤੇ ਰੱਖਿਆ, ਕੱਢ ਕੇ ਕਾਗਜ਼ ਵੀ ਆਪ ਵਿਖਾ ਦਿਓ।
ਬਿਲਕੁਲ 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 ਬਿਲਕੁਲ।
ਹਾਂ, ਸਿਰਫ ਉਹਦੇ ਹੀ ਸਾਈਨ ਹੋਣੇ ਜਿਹਨੇ ਗੱਡੀ ਇਹ ਲੈਣੀ ਆ।
ਸੋ ਵਾ ਬਿਲਕੁਲ
ਬਿਲਕੁਲ ਉਹਨੂੰ ਸਾਰਾ ਪ੍ਰੂਫ ਦਿਆਂਗੇ, ਆਧਾਰ ਕਾਰਡ ਦਿਆਂਗੇ, ਆਪਣਾ ਵੀ ਆਧਾਰ ਕਾਰਡ ਦੇ ਦਿਆਂਗੇ।
ਬਿਲਕੁਲ,
ਇਹ ਆਪਣੇ ਚਾਚੇ ਦਾ ਕਾਕਾ ਫੌਜ 'ਚ, ਉਹਦੇ ਨਾਂ ਗੱਡੀ ਆ।
ਹਾਂਜੀ, ਬਿਲਕੁਲ ਬਿਲਕੁਲ
ਘਰ ਦੀ ਗੱਲ ਹੈ, ਕੋਈ ਓਪਰੀ ਨਹੀਂ, ਫਿਰ ਵੀ ਆਪਣੇ ਤੋਂ ਲੈਣੀ ਆ, ਆਪਣੀ ਵੀ ਕੋਈ ਲੋੜ ਹੋਵੇ ਤਾਂ ਆਪਾਂ ਉਹ ਚੀਜ਼ ਦੇ ਸਕਦੇ ਹਾਂ।
ਬਿਲਕੁਲ ਬਿਲਕੁਲ।
ਹਾਂ
ਸੋ ਕਿਤੇ ਸਿਗਨੇਚਰ ਦੀ ਜਿਹੜਾ ਦੋਸਤੋ ਫਰਦਰ ਟਾਈਮ ਜੇ ਕਿਤੇ ਲੋੜ ਪੈਂਦੀ ਆ ਕੋਰਟ ਕਚਹਿਰੀ ਦੇ ਵਿੱਚ, ਜਦੋਂ ਤੁਸੀਂ ਡਾਕੂਮੈਂਟ ਕੋਈ ਤਿਆਰ ਕਰਨਾ, ਤੇ ਬਾਈ ਦਲੇਰ ਬਾਠ ਹਾਜ਼ਰ ਆ, ਇਹਨਾਂ ਤੋਂ ਤੁਸੀਂ ਟ੍ਰਾਂਸਫਰ ਕਰਵਾ ਸਕਦੇ ਹੋ, ਠੀਕ ਹੈ ਜੀ। ਚਾਚਾ ਜੀ ਦੇ ਲੜਕੇ ਪਾਸ ਗੱਡੀ ਸੀਗੀ ਨਿਊ ਜਿਹੜੀ ਆ, ਗਿਫਟ, ਮੈਰਿਜ ਗਿਫਟ ਮਿਲਿਆ ਸੀਗਾ।
ਹਾਂ
ਸੋ ਗੱਡੀ ਆ ਬਿਲਕੁਲ ਨਿਊ ਕੰਡੀਸ਼ਨ ਆ, ਤੁਸੀਂ ਜ਼ਰੂਰ ਧਿਆਨ ਮਾਰ ਲਿਓ।
ਹਾਂ,
ਬਿਲਕੁਲ ਪੰਜਾਬ ਨੰਬਰ ਆ, 46 ਤਰਨਤਾਰਨ ਜ਼ਿਲ੍ਹੇ ਦਾ ਨੰਬਰ ਹੈ। ਇਹ ਅੱਜ ਦੋਸਤੋ ਤੁਹਾਨੂੰ ਇੱਕ ਗੱਡੀ ਦਿਖਾਉਣੀ ਸੀ, ਜੈਨੂਅਨ ਘਰੇ ਚੱਲਦੀ ਹੋਈ ਗੱਡੀ ਆ, ਚਲਾਈ ਵੀ ਬਹੁਤ ਘੱਟ ਆ ਗੱਡੀ, ਜਿਉਂ ਲਈ ਆ, ਜ਼ਿਆਦਾਤਰ ਖੜੀ ਆ, ਠੀਕ ਆ ਜੀ।
ਨਵੀਂ ਪਈ ਗੱਡੀ ਸਾਰੀ,
ਬਿਲਕੁਲ A1 condition ਆ, ਨਿਊ ਹੈਗੀ ਆ, ਠੀਕ ਆ। ਬਾਕੀ ਬਿਲਕੁਲ ਜੀ।
ਡਿੱਗੀ ਖੋਲ ਕੇ ਵਿਖਾ ਦਿੰਨੇ ਆ।